ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਗਜ਼ਲ ਵਿਖੇ ਬੀਤੇ ਕੁਝ ਦਿਨ ਪਹਿਲਾਂ ਹੋਈ ਲੜਾਈ ਦੌਰਾਨ ਇੱਕ ਵਿਅਕਤੀ ਦੇ ਗੋਲੀ ਲੱਗਣ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਸੀ, ਜਿਸ ਤੋਂ ਬਾਅਦ ਥਾਣਾ ਖੇਮਕਰਨ ਪੁਲਿਸ ਨੇ ਮਿਹਰ ਸਿੰਘ, ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਤੇ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਸੀ। ਪਰ ਇਸ ਮਾਮਲੇ ਵਿੱਚ ਜਦ ਨਵਾਂ ਮੋੜ ਆਇਆ ਤਾਂ ਪੀੜਤ ਪਰਿਵਾਰ ਦੇ ਘਰ ਦੇ ਮੁਖੀਆ ਬਜ਼ੁਰਗ ਔਰਤ ਜਸਵੀਰ ਕੌਰ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਇਸ ਮਾਮਲੇ ਵਿੱਚ ਇਨਸਾਫ ਦੀ ਗੁਹਾਰ ਲਗਾਈ ਹੈ। ਬਜ਼ੁਰਗ ਔਰਤ ਜਸਵੀਰ ਕੌਰ ਨੇ ਕਿਹਾ ਕਿ ਬੀਤੇ ਤਿੰਨ ਤਰੀਕ ਨੂੰ ਪਿੰਡ ਗਜ਼ਲ ਵਿਖੇ ਵਾਲੀਬਾਲ ਖੇਡਦੇ ਸਮੇਂ ਹੋਏ ਤਕਰਾਰ ਦੌਰਾਨ ਇੱਕ ਨੌਜਵਾਨ ਗਗਨਦੀਪ ਸਿੰਘ ਦੇ ਗੋਲੀ ਲੱਗ ਗਈ ਸੀ, ਪਰ ਉਹ ਗੋਲੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਵੀ ਵਿਅਕਤੀ ਦੇ ਨਹੀਂ ਚਲਾਈ ਤੇ ਉਲਟਾ ਪੁਲਿਸ ਵੱਲੋਂ ਉਹਨਾਂ ਤੇ ਹੀ ਝੂਠਾ ਮਾਮਲਾ ਦਰਜ ਕੀਤਾ ਗਿਆ। ਹੋਰ ਸੁਣੋ ਇਸ ਬਜ਼ੁਰਗ ਔਰਤ ਨੇ ਕੀ ਕੀ ਕਿਹਾ।
ਇਹ ਜੀ ਤੁਹਾਡਾ
ਜਸਵੀਰ ਕੌਰ।
ਇਹ ਕੀ ਗੱਲ ਹੋਈ ਜਿਹੜਾ ਪਰਚਾ ਤੁਹਾਡੇ ਦੇ ਇੱਕ ਦਰਜ ਹੋਇਆ ਮਿਹਰ ਸਿੰਘ ਹੋਣਾ ਤੇ, ਕੀ ਮਾਮਲਾ ਹੈ ਸਰ?
ਸਰ, ਇਹ ਤਕਰਾਰ ਭਾਜੀ ਮੁੰਡਿਆਂ ਨਾਲ ਬਾਹਰ ਕਦੇ ਹੋਇਆ ਛੋਟਾ ਜਿਹਾ ਇਹਨਾਂ ਦਾ, ਤੇ ਰਾਤ ਨੂੰ ਅਸੀਂ ਪੌਣੇ ਕੁ ਨੌ ਵਜੇ ਰੋਟੀ ਰਾਟੀ ਪਾਣੀ ਖਾ ਕੇ ਬੈਠੇ ਆ। ਅਣਪਛਾਤੇ ਬੰਦੇ ਆਏ ਆ ਵੀਹ ਪੰਜੀ, ਤੇ ਆਣ ਕੇ ਸਿੱਧੀਆਂ ਹੀ ਗੋਲੀਆਂ ਚਲਾਉਣ ਲੱਗ ਪਏ ਆ। ਤੇ ਆਪਣਾ ਪਹਿਲਾਂ ਛੋਟਾ ਬੇਟਾ ਗੁਰਵਿੰਦਰ ਬਾਹਰ ਨਿਕਲਿਆ, ਉਹਨੂੰ ਦਾਤਰ ਮਾਰਤਾ ਹੱਥ ਤੇ, ਤੇ ਦੂਸਰਾ ਬੇਟਾ ਮੁੜ ਕੇ ਬਾਹਰ ਗਿਆ ਏ ਤੇ ਉਹਨੂੰ ਇਹਨਾਂ ਨੇ ਬਾਰਾਂ ਬੋਰ ਦੇ ਛਰਲੇ ਮਾਰ ਦਿੱਤੇ ਆ, ਵੱਜ ਗਏ ਆ ਲੱਤਾਂ ਤੇ। ਤੇ ਡੈਡੀ ਇਹਨਾਂ ਦੇ ਤੋਂ ਤੋਂ ਉਤਰਿਆ ਹੀ ਨਹੀਂ ਗਿਆ ਤੇ ਨਾ ਕੁਛ ਕੀਤਾ ਹੀ ਗਿਆ ਏ। ਅਸੀਂ ਤਾਂ ਲਹੂ ਲੁਹਾਨ ਮੁੰਡੇ ਵੇਖ ਕੇ ਬੱਚੇ ਆਪਦੇ ਜਾਨ ਬਚਾਈ ਬਸਾਂ, ਤੇ ਬਾਅਦ ਵਿੱਚ ਸਾਰੇ ਬੈਗ ਛੱਡ ਕੇ ਸਾਡੇ ਘਰੇ ਭੱਜ ਗਏ ਆ। ਤੇ ਬਾਅਦ ਵਿੱਚ ਪਤਾ ਲੱਗਾ ਗਗਨਦੀਪ ਨੂੰ ਗੋਲੀ ਲੱਗ ਗਈ ਆ, ਤੇ ਸਾਡੀ ਰਾਈਫਲ ਕੋਈ ਨਹੀਂ ਚੱਲੀ, ਜਿਹੜੇ ਆਏ ਆ ਮੁੰਡੇ ਇਹਨਾਂ ਤੋਂ ਗੋਲੀ ਲੱਗ ਗਈ।
ਅੱਛਾ, ਉਹਨਾਂ ਤੋਂ ਗੋਲੀ ਵੱਜੀ ਹੈ?
ਉਹਨਾਂ ਤੋਂ ਹੀ ਗੋਲੀ ਵੱਜੀ ਆ।
ਤੇ ਉਹਦੇ ਕੇਸ 'ਚ ਪਰਚਾ ਤੁਹਾਡੇ ਤੇ ਹੋ ਗਿਆ?
ਹਾਂਜੀ, ਪਰਚਾ ਸਾਡੇ ਤੇ ਹੋ ਗਿਆ, ਵਿਰੋਧੀ ਪਾਰਟੀ ਨੇ ਪਰਚਾ ਸਾਡੇ ਤੇ ਕਰਵਾ ਦਿੱਤਾ।
ਤੇ ਨ- ਤੇ ਗਗਨਦੀਪ ਦਾ ਪਰਿਵਾਰ ਕੀ ਕਹਿੰਦਾ ਤੁਹਾਨੂੰ?
ਗਗਨਦੀਪ ਦਾ ਪਰਿਵਾਰ ਬਹੁਤ ਉਦੋਂ ਦਾ ਇਲਾਜ ਚੱਲਣ ਡਿਆ ਏ। ਉਹਨਾਂ ਨਾਲ ਬਹੁਤ ਸਾਡਾ ਪਿੱਛੋਂ ਲੈ ਕੇ ਨਿੱਜੀ ਪ੍ਰੇਮ ਆ, ਕੋਈ ਦੁਸ਼ਮਣੀ ਨਹੀਂ ਹੈਗੀ। ਉਹ ਕਹਿੰਦੇ ਆ ਸਾਡਾ ਕੋਈ ਤੁਹਾਡੇ ਨਾਲ ਲੈਣ ਦੇਣ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਸਾਡਾ ਉਹਨਾਂ ਦਾ ਬੇਟਾ ਗੁਰਦੁਆਰਿਓਂ ਸੇਵਾ ਕਰਕੇ ਰੋਜ਼ਾਨਾ ਹੀ ਆਉਂਦਾ ਸੀ। ਉਧਰ ਗਗਨਦੀਪ ਗੁ- ਗੁਰਦੁਆਰਿਓਂ ਆ ਰਿਹਾ ਹੈ ਗੇਟ ਕੋਲੇ, ਗੇਟ ਕੋਲੇ ਆਏ ਨੂੰ ਜਦੋਂ ਭੱਜ ਕੇ ਸਾਡੇ ਘਰੋਂ ਗਏ, ਬੈਗ ਛੱਡ ਕੇ ਗੋਲੀ ਮਾਰੀ ਇਹਨਾਂ ਨੇ।
ਪਰਚਾ ਕਿਹਨੇ ਕਰਾਇਆ?
ਪਰਚਾ ਵਿਰੋਧੀ ਪਾਰਟੀ ਨੇ ਭਾਜੀ ਉਹਨਾਂ ਨੇ ਕਰਵਾ ਦਿੱਤਾ।
ਅੱਛਾ, ਤੁਹਾਡੇ ਮਤਲਬ ਕਿ ਗੋਲੀ ਨਹੀਂ ਵੱਜੀ?
ਨਾ, ਸਾਡੀ ਕੋਲ ਲਫਾ ਚੱਲੀ ਨਹੀਂ, ਸਾਨੂੰ ਚਲਾਉਣ ਦਾ ਮੌਕਾ ਹੀ ਨਹੀਂ ਮਿਲਿਆ। ਤੇ ਅਸੀਂ ਇਨਸਾਫ ਚਾਹੁੰਦੇ ਆ।
ਕੀ ਮੰਗ ਕਰਦੇ ਐਸਐਸਪੀ ਸਾਹਿਬ ਤੋਂ?
ਐਸਐਸਪੀ ਤੋਂ ਇਹੋ ਮੰਗ ਕਰਦੇ ਆ ਵੀ ਸਾਡਾ ਨਜਾਇਜ਼ ਪਰਚਾ ਕੀਤਾ ਗਿਆ ਮੇਰੇ ਬੇਟਿਆਂ ਦਾ, ਮੇਰੇ ਪਤੀ ਦਾ, ਸਾਨੂੰ ਇਨਸਾਫ ਚਾਹੀਦਾ ਤੇ ਪਰਚਾ ਰੱਦ ਹੋਇਆ ਵੇ।
ਕੀ ਨਾ ਭਾਈ ਆਪਣਾ?
ਮੇਰਾ ਮੰਗਲ ਸਿੰਘ ਜੀ।
ਜਿਹੜਾ ਗਗਨਦੀਪ ਸਿੰਘ ਹੈ, ਜਿਹੜਾ ਕਿਹਾ ਜਾ ਰਿਹਾ ਕਿ ਪਲੇਅਰ ਆ ਇਹ ਵਾਲੀਬਾਲ ਦਾ ਪਿੰਡ ਗਜਲ ਤੋਂ, ਉਹ ਤੁਹਾਡਾ ਕੀ ਲੱਗਦਾ ਹੈ?
ਉਹ ਮੇਰਾ ਬੇਟਾ ਜੀ।
ਤੇ ਕੀ ਗੱਲ ਹੋਈ ਹੈ? ਇਹ ਪਲੇਅਰ ਆ ਵੀ ਵਾਕਈ ਮੁੰਡਾ?
ਨਹੀਂ ਜੀ, ਉਹਦੀ ਲੱਤ ਤੇ ਅੱਗੇ ਤੋਂ- ਤੋਂ ਆ ਰਹੀ ਆ ਮਾੜਾ ਮੋਟ, ਚਲੋ ਪਿੰਡ ਦੇ ਵਿੱਚ ਕਿਤੇ ਕਿਤੇ, ਪਰ ਨਹੀਂ ਇੰਨਾ ਉਹ ਖੇਡਿਆ ਨਹੀਂ ਜਾਂਦਾ, ਉਹ ਅੱਗੇ ਲੱਤ ਆ ਰਹੀ ਆ।
ਤੇ ਕੀ ਗੱਲ ਕੀ ਹੋਈ, ਜ਼ਖਮੀ ਕਿਸ ਤਰ੍ਹਾਂ ਹੋਇਆ?
ਜ਼ਖਮੀ ਇਦਾਂ ਹੀ, ਉਹ ਨਾ ਸਾਡੇ ਪਿੰਡ ਬਾਬੇ ਹਰੀ ਸਿੰਘ ਦਾ ਗੁਰਦੁਆਰਾ ਜੀ, ਉੱਥੇ ਉਹ ਮੱਥਾ ਟੇਕਣ ਗਿਆ ਸੀ। ਮੱਥਾ ਟੇਕ ਕੇ ਉਹ ਘਰ ਨੂੰ ਆ ਰਿਹਾ ਸੀ ਵਾਪਸ, ਅੱਗੇ ਜੀਟੀ ਰੋਡ ਤੇ ਦਰਵਾਜ਼ਾ ਹੈ ਜਿਹੜਾ ਝਾੜ ਨੂੰ ਜਾਂਦਾ, ਉੱਥੇ ਉਹਨੂੰ ਕਿਸੇ ਨੇ ਗੋਲੀ ਮਾਰੀ ਹੈ।
ਉੱਥੇ ਉਹ ਜੋ ਗੋਲੀ ਮਾਰੀ ਆ, ਉਹ ਡਿੱਗ ਪਿਆ, ਲੋਕਾਂ ਰੌਲਾ ਪਾਇਆ। ਮੈਂ ਜਦੋਂ ਆਪਣੇ ਘਰੋਂ ਆਇਆ ਭੱਜ ਕੇ, ਉਹ ਜ਼ਖਮੀ ਹਾਲਤ ਦੇ ਵਿੱਚ ਸੀ ਕਿਉਂਕਿ ਬੇਹੋਸ਼ ਹੋਇਆ ਸੀ। ਮੈਂ ਉਹਨੂੰ ਚੁੱਕ ਕੇ ਵਿਜੇ ਦੇ ਹਸਪਤਾਲ ਲੈ ਗਿਆ ਆਪਣੀ ਗੱਡੀ ਤੇ। ਉੱਥੋਂ ਵਿਜੇ ਨਹੀਂ ਉਹਨੂੰ ਕਿਹਾ ਵੀ ਮੇਰੇ ਤੋਂ ਵੀ ਮੈਂ ਇਹਨੂੰ ਨਹੀਂ ਬਣ ਕੇ ਚੱਲ ਸਕਦਾ। ਉੱਥੇ ਐਂਬੂਲੈਂਸ ਕੀਤਾ, ਐਂਬੂਲੈਂਸ ਕਰਕੇ ਅਸੀਂ ਉਹਨੂੰ ਜਾ ਕੇ ਇੱਥੇ ਗੁਰੂ ਰਾਮਦਾਸ ਹਸਪੀਟਲ ਦਾਖਲ।
ਤੇ ਇਹ ਖਬਰਾਂ ਚੱਲਣ ਦਈਆਂ ਨੇ ਕਿ ਇੱਕ ਪਲੇਅਰ ਸੀ ਕਬੱਡੀ ਪਲੇਅਰ ਨਹੀਂ ਹੈ?
ਨਹੀਂ, ਪਲੇਅਰ ਨਹੀਂ ਜੀ। ਨਹੀਂ, ਇਹ ਲੋਕ ਜਾਣ ਕੇ ਬਸ।
ਤੇ ਫਿਰ ਪੁਲਿਸ ਵੱਲੋਂ ਜਿਹੜਾ ਖੇ- ਖੇਮਕਰਨ ਪੁਲਿਸ ਉਹਨਾਂ ਵੱਲੋਂ ਇੱਕ ਮਾਮਲਾ ਵੀ ਦਰਜ ਕੀਤਾ ਗਿਆ, ਉਹ ਚ ਬਾਈ ਨੇਮ ਤੁਹਾਡੇ ਮੁੰਡੇ ਦਾ ਵੀ ਨਾਮ ਪਾਇਆ ਗਿਆ ਤੇ ਜ- ਅਹ ਪਿੰਡ ਦੇ ਮੇਹਰ ਸਿੰਘ ਹੈ ਕੋਈ, ਉਹ ਤੇ ਵੀ ਕੀ ਪਰਚਾ ਦਰਜ ਕੀਤਾ ਗਿਆ ਕਿ ਇਹਨਾਂ ਗੋਲੀ ਮਾਰੀ।
ਮੈਂ ਕਿਸੇ ਦਾ ਨਾਂ ਹੀ ਨਹੀਂ, ਮੈਨੂੰ ਕਿਸੇ ਨਾਂ ਨਹੀਂ ਪਤਾ ਜੀ, ਮੈਂ ਕਿੱਦਾਂ ਕਹਿੰਦੇ ਆ।
ਨਹੀਂ, ਉਹਨਾਂ ਨਾਲ ਕੋਈ ਤੁਹਾਡੀ ਦੁਸ਼ਮਣੀ ਕੋਈ?
ਨਾ, ਮੇਰੀ ਉਹਨਾਂ ਕੋਈ ਦੁਸ਼ਮਣੀ ਜੀ, ਮੇਰੀ ਉਹਨਾਂ ਦੀ ਮੇਰੀ ਸਾਰੇ ਪਿੰਡ ਦਾ ਕਹਿਣਾ ਦੁਸ਼ਮਣੀ ਹੈਗੀ ਸਾਰੇ ਪਿੰਡ ਦੇ ਵਿੱਚ ਕਿਸੇ ਨਾਲ ਮੇਰਾ ਕੋਈ
ਤੇ ਫਿਰ ਪੁਲਿਸ ਨੇ ਪਰਚਾ ਕਿਵੇਂ ਦਰਜ ਕਰਤਾ ਉਹ ਜੀ?
ਮੇਰੀ ਕੋਈ ਉਹਨਾਂ ਉਹ ਉਹਨਾਂ ਨੂੰ ਪਤਾ ਨੀ, ਮੇਰੀ ਕੋਈ ਕਹਿਣਾ ਕਿਸੇ ਤਰ੍ਹਾਂ ਦੀ ਉਹਨਾਂ ਨਾਲ ਦੀ ਗੱਲ ਨਹੀਂ ਹੈਗੀ।
ਪਹਿਲੀ ਗੱਲ ਤਾਂ ਮੈਂ ਇਹ ਕਲੀਅਰ ਕਰਦਾ ਕਿ ਜਿਹੜਾ tarn taran ਜਿਸ ਵਿਅਕਤੀ ਦੇ ਗੋਲੀ ਵੱਜੀ ਸੀ, ਉਹ ਵਾਲੀਬਾਲ ਦਾ ਪਲੇਅਰ ਨਹੀਂ ਹੈ।
ਜੀ।
ਉਹਦੇ ਫਾਦਰ ਨੇ ਮੈਨੂੰ ਦੱਸਿਆ, ਉਹ ਵਿਚਾਰਾ, ਉਹਦੇ ਪੈਰ ਵੀ ਖਰਾਬ ਨੇ, ਨੌਕਰੀ ਲੱਭਦਾ ਫਿਰਦਾ ਸੀ, ਘਰੋਂ ਬਾਹਰ ਨਿਕਲਿਆ। ਪਿਛਲੇ ਅੱਸੀ ਪਚਾਸੀ ਸਾਲ ਦੀ ਹਿਸਟਰੀ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਤੇ ਕੋਈ ਗੋਲੀ ਮਾਰ ਕੇ ਪਾਰ ਗਿਆ। ਅੱਜ ਵੀ ਜ਼ਿੰਦਗੀ ਨਾਲ ਖੇਡ ਰਿਹਾ ਉਹ। ਆਈਸੀਯੂ ਚ ਰਹਿਣ ਦਾ ਮਤਲਬ ਇਹ ਹੁੰਦਾ ਹੈ ਕਿ ਜ਼ਿੰਦਗੀ ਦਾਅ ਤੇ ਲੱਗੀ। ਹੁਣ ਇਹਦੀ ਕੋਈ ਦੁਸ਼ਮਣੀ ਨਹੀਂ, ਇਹ ਬੂਹੇ ਨਿਕਲਿਆ, ਅਪਾਹਜ ਹੈ ਆਲਮੋਸਟ, ਉਹਦਾ ਪੈਰ ਬਿਲਕੁਲ ਮਤਲਬ ਖਰਾਬ ਹੈ, ਉਹਦੇ ਗੋਲੀ ਮਾਰ ਕੇ।
ਕਾਰਨ ਕੀ ਸੀ ਇਹ ਪਤਾ ਲੱਗਾ ਕਿਉਂ ਮਾਰਿਆ?
ਮੈਂ ਕਿਹਾ ਕੋਈ ਕਾਰਨ ਹੈ ਹੀ ਨਹੀਂ। ਬਗੈਰ ਕਾਰਨੋਂ ਹਰ ਰੋਜ਼ ਦੋ ਤਿੰਨ ਮਰਡਰ ਹੋ ਜਾਂਦੇ।
ਤੇ ਕੀ ਮਸਲਾ ਕੀ ਹੈ ਜੀ ਸਰ?
ਮਸਲਾ ਜੀ, ਮੈਂ ਤਾਂ ਸਵੇਰੇ ਮਿਲਣ ਆਈ ਸਾਂ। ਮੈਂ ਆਖਿਆ ਮੈਂ ਆਪਣੀ ਬੇਟੀ ਨੂੰ ਮਿਲਿਆ ਵਾਂ, ਬੇਟਿਆਂ ਨੂੰ ਮਿਲਿਆ ਵਾਂ, ਦੋਹਤਿਆਂ ਨੂੰ ਮਿਲਿਆ ਵਾਂ।
ਹਾਂਜੀ।
ਤੇ ਮੈਂ ਤਾਂ ਮਿਲਣ ਆਈ ਹਾਂ ਤੇ ਰਾਤ ਰੋਟੀ ਪਾਣੀ ਖਾ ਕੇ ਪੌਣੇ ਕੁ ਨੌ ਦਾ ਟਾਈਮ ਆ, ਜਦੋਂ ਬਾਹਰੋਂ ਆਵਾਜ਼ ਆਉਣ ਡਈ ਆ ਵੀ ਬੰਦੇ ਪੈ ਗਏ, ਬੰਦੇ ਪੈ ਗਏ ਆ। ਤੇ ਅਸੀਂ ਤਾਂ ਉਸੇ ਵੇਲੇ ਹੀ ਭਾਜੀ ਪੁੱਤ, ਸਾਨੂੰ ਤੇ ਪਤਾ ਵੀ ਨਹੀਂਗਾ ਵੀ ਇਹ ਕਾਰਵਾਈ ਸਾਡੇ ਤੇ ਹੋ ਜਾਣੀ ਆ। ਇਹਨਾਂ ਨੇ ਉਸੇ ਵੇਲੇ ਹੀ ਮਿੰਟੋ ਮਿੰਟੀ ਫੈਲ ਕਰਕੇ ਮੋਟਰਸਾਈਕਲ ਸੁੱਟ ਕੇ ਤੇ ਭੱਜ ਗਏ ਆ।
ਤੇ ਜਿਹੜਾ ਮੁੰਡਾ ਗਗਨਦੀਪ ਜ਼ਖਮੀ ਹੋਇਆ, ਜਿਹਦੇ ਗੋਲੀ ਵੱਜੀ ਹੈ, ਉਹਦਾ ਤੁਹਾਨੂੰ ਕੀ ਮਸਲਾ?
ਉਹਦਾ ਸਾਨੂੰ ਕੋਈ ਪਤਾ ਨਹੀਂ ਗੋਲੀ ਲੱਗੀ ਆ ਕਿ ਨਹੀਂ ਲੱਗੀ। ਇਹਨਾਂ ਦੀਆਂ ਹੀ ਗੋਲੀਆਂ, ਉਹਨਾਂ ਹੀ ਗੋਲੀਆਂ ਚਲਾਈਆਂ,
ਇਹ ਦੂ- ਦੂਜੀ ਜਿਹੜੀ ਪਾਰਟੀ ਤੁਹਾਡੇ ਘਰ ਪਈ ਸੀ, ਉਹਨਾਂ ਹੀ ਗੋਲੀਆਂ ਚਲਾਈਆਂ?
ਉਹਨਾਂ ਹੀ ਗੋਲੀਆਂ ਚਲਾਈਆਂ।
ਤੇ ਫਿਰ ਗਗਨਦੀਪ ਕਿਸ ਤਰ੍ਹਾਂ ਜ਼ਖਮੀ ਹੋ ਗਿਆ?
ਗਗਨਦੀਪ, ਤੁਸੀਂ ਸਿਆਣੇ ਜੇ, ਫਿਰ ਉਹਨਾਂ ਨੇ ਆਪ ਹੀ ਕੀਤਾ ਹੋਊਗਾ ਜ਼ਖਮੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਹਾਂ ਕਿ ਮੇਰੇ ਦੋਵੇਂ ਦੋਹਤੇ, ਮੇਰਾ ਜਵਾਈ,
ਕੇਸ ਚ ਤੇ ਤੁਸੀਂ ਗਗਨਦੀਪ ਸਿੰਘ ਹੋਣਾ ਨਾਲ ਤੁਸੀਂ ਮਿਲੇ ਜੇ, ਜਿਹੜਾ ਮੁੰਡਾ ਜ਼ਖਮੀ ਹੈ?
ਇਨਸਾਫ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਗਗਨਦੀਪ ਹੁਣਾਂ ਨਾਲ, ਉਹਨਾਂ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਗਾ। ਉਹ ਸਾਨੂੰ ਆਪ ਆਂਹਦੇ ਵੀ ਸਾਡਾ ਕੋਈ ਵੈਰ ਵਿਰੋਧ ਨਹੀਂ ਗਾ ਪੁੱਤ। ਸ਼ੁਰੂ ਤੋਂ ਲਾ ਕੇ ਉਹਨਾਂ ਨਾਲ ਬੜਾ ਪਿਆਰ ਆ, ਮੇਰੇ ਦੋਹਤਿਆਂ ਦਾ ਵੀ, ਮੇਰੇ ਜਵਾਈ ਦਾ ਵੀ ਬਹੁਤ ਜ਼ਿਆਦਾ ਪਿਆਰ ਹੈ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।